ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ ਬੂਹੇ ਬਾਰੀਆਂ ਬਾਰੇ। ਇਹਦੇ ਵਿੱਚ ਹੁਣ ਦੇਵ ਤੇ ਮਿੰਦੋ ਦੀ ਵੀ ਗੱਲ ਹੋ ਰਹੀ ਹੈ ਤੇ ਦੇਵ ਨੇ ਮਿੰਦੋ ਨੂੰ ਪ੍ਰਪੋਜ਼ ਕਰ ਦਿੱਤਾ ਹੈ, ਪਰ ਮਿੰਦੋ ਭੈਣ ਸਿਰਫ ਦੇਵ ਵੀਰੇ ਨੂੰ ਆਪਣਾ ਦੋਸਤ ਹੀ ਮੰਨਦੀ ਹੈ। ਉਹ ਕਹਿ ਰਹੀ ਹੈ ਕਿ ਜੋ ਮੇਰਾ ਵੀਰ ਕਹੂਗਾ, ਮੈਂ ਉਹੀ ਕਰਨਾ। ਅੰਮੂ ਜਿਹੜਾ ਮਿੰਦੋ ਦਾ ਵੀਰ ਆ, ਉਹ ਦੇਵ ਨੂੰ ਪਸੰਦ ਨਹੀਂ ਕਰਦਾ, ਪਰ ਜਿਹੜੀ ਮਿੰਦੋ ਆ, ਉਹ ਕਹਿੰਦੀ ਆ ਕਿ ਮਤਲਬ ਸਾਨੂੰ ਦੋਵਾਂ ਨੂੰ ਦੇਵ ਨੇ ਹੀ ਮਿਲਾਇਆ ਸੀਗਾ, ਇਸ ਕਰਕੇ ਸਾਡੀ ਦੋਸਤੀ ਰਹੂਗੀ। ਪਰ ਜਿਹੜਾ ਅੰਮੂ ਆ, ਉਹ ਮਿੰਦੋ ਨੂੰ ਦੇਵ ਦੇ ਨਾਲ ਬੋਲਣ ਤੋਂ ਮਨ੍ਹਾ ਕਰਦਾ ਆ। ਪਰ ਜਦੋਂ ਦੇਵ ਨੇ ਕਿਹਾ ਕਿ ਤੂੰ ਮੈਨੂੰ ਪਸੰਦ ਕਰਦੀ ਹੈ, ਤਾਂ ਮਿੰਦੋ ਨੇ ਅੱਗਿਓਂ ਫੋਨ ਕੱਟ ਦਿੱਤਾ ਤੇ ਇਹਦਾ ਮਤਲਬ ਕਿ ਉਹ ਉਸ ਤੋਂ ਉੱਪਰ ਸਮਝਦੀ ਆ। ਤੇ ਫਿਰ ਜਦੋਂ ਅੰਮੂ ਤੇ ਪਾਪਾ ਜੀ ਬੈਠੇ ਗੱਲ ਕਰ ਰਹੇ ਹੁੰਦੇ ਆ ਤੇ ਅੰਮੂ ਨੂੰ ਪਤਾ ਲੱਗਦਾ ਆ ਕਿ ਪਾਪਾ ਜੀ ਨੇ ਮੇਰੇ ਨਾਮ ਤੇ ਦੁਕਾਨਾਂ, ਜ਼ਮੀਨ ਸਾਰੀ, ਜੋ ਵੀ ਘਰ ਵੀ ਹੈਗਾ, ਉਹਦੀ ਜਗ੍ਹਾ ਆ, ਉਹ ਸਾਰੀ ਮੇਰੇ ਨਾਮ ਕਰ ਚੁੱਕੇ ਆ ਤੇ ਜਿਹੜਾ ਉਹਦੀ ਵਸੀਅਤ ਆ, ਉਹ ਆਪਣੇ ਭਰਾ ਦੇ ਕੋਲ ਰੱਖੀ ਹੋਈ ਆ। ਪਾਪਾ ਜੀ ਨੇ ਹਮੇਸ਼ਾ ਅੰਮੂ ਨੂੰ ਲੈ ਕੇ ਸਹੀ ਫੈਸਲਾ ਲਿਆ। ਜੋ ਵੀ ਕੀਤਾ, ਅੰਮੂ ਦੇ ਵਾਸਤੇ ਸਹੀ ਕੀਤਾ। ਬੇਸ਼ੱਕ ਅੰਮੂ ਨੂੰ ਪਹਿਲਾਂ ਸਮਝ ਨਹੀਂ ਸੀ, ਪਰ ਹੁਣ ਘਰ ਦੇ ਵਿੱਚ ਜੋ ਵੀ ਮੁਸ਼ਕਲਾਂ ਆਈਆਂ, ਜੋ ਕੁਝ ਵੀ ਹਾਲਾਤ ਬਣੇ, ਉਹਦੇ ਅਕੋਰਡਿੰਗ ਅੰਮੂ ਨੂੰ ਸਾਰੀ ਸਮਝ ਲੱਗ ਗਈ ਹੈ ਕਿ ਮੇਰੇ ਭੂਆ ਫੁੱਫੜ ਜਿਹੜੇ ਸੀਗੇ, ਉਹ ਧੋਖੇਬਾਜ਼ ਸੀਗੇ ਤੇ ਉਹਨਾਂ ਨੇ ਮੇਰਾ ਕਦੀ ਵੀ ਭਲਾ ਨਹੀਂ ਚਾਹਿਆ। ਉਹ ਸਿਰਫ ਸਾਡੀ ਪ੍ਰਾਪਰਟੀ ਹਾਸਲ ਕਰਨ ਨੂੰ ਲੈ ਕੇ ਹੀ ਮੈਨੂੰ ਪਿਆਰ ਕਰਨ ਦਾ ਡਰਾਮਾ ਕਰਦੇ ਸੀ, ਇਸ ਤੋਂ ਉੱਪਰ ਕੁਝ ਵੀ ਨਹੀਂ ਸੀ। ਉੱਧਰ ਅੰਮੂ ਨੇ ਨਵੀ ਦੇ ਘਰਦਿਆਂ ਨੂੰ ਕਿਹਾ ਕਿ ਤੁਸੀਂ ਇਹ ਨਾ ਸੋਚਿਓ ਕਿ ਨਵੀ ਦਾ ਕੋਈ ਭਰਾ ਨਹੀਂ ਹੈਗਾ, ਕਿਉਂਕਿ ਉਹਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ, ਰਸਮਾਂ ਚੱਲ ਰਹੀਆਂ ਆ ਤੇ ਉਹਦਾ ਵਿਆਹ ਰੱਖਿਆ ਹੋਇਆ ਗੁਰੀ ਦੇ ਨਾਲ। ਉਹਨੇ ਕਿਹਾ ਕਿ ਮੈਂ ਇਹਦਾ ਭਰਾ ਆ, ਮੈਂ ਭਰਾ ਵਾਲੇ ਸਾਰੇ ਕਾਰਜ ਕਰੂੰਗਾ, ਤੁਸੀਂ ਇਹਨੂੰ ਕੱਲੀ ਨਾ ਸਮਝਿਓ ਕਿ ਸਾਡਾ ਕੋਈ ਪੁੱਤਰ ਨਹੀਂ ਹੈਗਾ। ਤੇ ਉਹਦੇ ਘਰ ਦੇ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ, ਬਹੁਤ ਇਮੋਸ਼ਨਲ ਵੀ ਹੋ ਗਏ। ਤੇ ਨਵੀ ਦੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਆ ਤੇ ਸਾਰੇ ਇਸ ਗੱਲ ਨੂੰ ਲੈ ਕੇ ਖੁਸ਼ ਵੀ ਆ। ਥੋੜ੍ਹੀ ਜਿਹੀ ਪ੍ਰੋਬਲਮ ਵੀ ਚੱਲ ਰਹੀ ਹੈ ਕੈਂਡੀ ਨੂੰ ਲੈ ਕੇ ਘਰ ਦੇ ਵਿੱਚ ਤੇ ਪਰ ਨਵੀ ਦਾ ਵਿਆਹ ਚਲੋ ਗੁਰੀ ਦੇ ਨਾਲ ਹੋਣਾ ਹੀ ਆ। ਤੇ ਹੁਣ ਬਸ ਅੰਮੂ ਨੇ ਇਹੀ ਕਿਹਾ ਆ ਕਿ ਮੈਂ ਹੈਗਾ ਆ, ਮੈਨੂੰ ਹੀ ਆਪਣਾ ਭਰਾ ਸਮਝਣਾ ਤੇ ਕਦੀ ਵੀ ਆਪਣੇ ਆਪ ਨੂੰ ਇਕੱਲਾ ਹੀ ਨਹੀਂ ਸਮਝਣਾ, ਮੈਂ ਸਾਰੀਆਂ ਰਸਮਾਂ ਦੇ ਵਿੱਚ ਸ਼ਾਮਲ ਹੋਵਾਂਗਾ। ਹੁਣ।